ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀਓ, ਬਹੁਤ ਵੱਡੇ ਭਾਗਾਂ ਵਾਲੇ ਹਾਂ, ਅਪਾਰ ਕਿਰਪਾ ਹੋਈ ਹੈ ਸਾਡੇ ਸਾਰਿਆਂ ਉੱਪਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਰਹਿਮਤ ਦਾ ਸਦਕਾ। ਆਪਾਂ ਹਰ ਹਫਤੇ ਐਤਵਾਰ ਵਾਲੇ ਦਿਨ ਉਸ ਪਿਆਰੇ ਦੀ ਯਾਦ ਦੇ ਵਿੱਚ ਬੈਠ ਕੇ ਸੁਖਮਨੀ ਸਾਹਿਬ, ਚੌਪਈ ਸਾਹਿਬ ਤੇ ਆਨੰਦ ਸਾਹਿਬ ਦੇ ਪਾਠਾਂ ਦੀਆਂ ਸੇਵਾਵਾਂ ਸਤਿਗੁਰੂ ਜੀ ਆਪ ਲੈਂਦੇ ਨੇ। ਆਪਾਂ ਬੈਠ ਕੇ ਆਨੰਦ ਮਾਣਦੇ ਹਾਂ। ਬਿਨਾਂ ਭਾਗਾਂ ਤੋਂ ਗੁਰਮੁਖੋ ਇਹ ਘੜੀਆਂ ਨਸੀਬ ਨਹੀਂ ਹੋਇਆ ਕਰਦੀਆਂ। ਬਿਨਾਂ ਘੜੀ ਤੋਂ ਸੰਗਤ ਦੇ ਵਿੱਚ, ਬਿਨਾਂ ਭਾਗਾਂ ਤੋਂ ਇਸ ਸੰਗਤ ਦੇ ਵਿੱਚ ਨਹੀਂ ਆਇਆ ਜਾਂਦਾ। ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਏਕ ਘੜੀ ਆਧੀ ਘਰੀ ਆਧੀ ਹੂੰ ਤੇ ਆਧ, ਭਗਤਨ ਸੇ ਤੇ ਗੋਸਤੇ ਜੇ ਕੀਨੇ ਸੇ ਲਾਭ। ਅਸੀਂ ਅੱਧੀ ਘੜੀ ਕੋਈ ਬੈਠੀਏ, ਅੱਧੀ ਤੋਂ ਅੱਧੀ ਕੋਈ ਸਹੀ, ਜਿੰਨਾ ਕੁ ਸਮਾਂ ਅਸੀਂ ਬੈਠ ਕੇ ਗੋਸ਼ਟੀ ਕਰੀਏ, ਉਸ ਪਿਆਰੇ ਦੀ ਯਾਦ ਦੇ ਵਿੱਚ ਬੈਠ ਕੇ ਵਿਚਾਰ ਕਰੀਏ, ਉਹਦਾ ਸਾਨੂੰ ਲਾਭ ਜ਼ਰੂਰ ਮਿਲੇਗਾ। ਇਹ ਨਹੀਂ ਕਿ ਅਸੀਂ ਇੱਥੇ ਆਏ ਹਾਂ ਕਿ ਸਾਨੂੰ ਇਹਦਾ ਫਲ ਨਹੀਂ ਮਿਲੇਗਾ, ਇਹਦਾ ਜ਼ਰੂਰ ਫਲ ਮਿਲੇਗਾ। ਅੱਜ ਮਿਲ ਜਾਏ, ਕੱਲ੍ਹ ਮਿਲ ਜਾਏ, ਸਾਲ ਤੱਕ ਮਿਲ ਜਾਏ, ਜ਼ਰੂਰ। ਜਿਹੜਾ ਬੂਟਾ ਲਾਇਆ ਨਾ, ਜੇ ਬੂਟਾ ਹਰਾ ਹੋ ਗਿਆ, ਉਹਨੂੰ ਫਲ ਵੀ ਜ਼ਰੂਰ ਲੱਗਣਾ ਹੈ। ਜਿਸ ਤਰ੍ਹਾਂ ਕਿ ਅੱਜ ਦੇ ਪਾਵਨ ਪਵਿੱਤਰ ਹੁਕਮ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਤੋਂ ਹੁਕਮ ਸੂਹੀ ਰਾਗ ਦੇ ਵਿੱਚ ਅੰਮ੍ਰਿਤ ਵੇਲੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਫਰਮਾਨ ਕੀਤਾ ਹੈ। ਸਾਹਿਬ ਜੀ ਸਮਝਾ ਰਹੇ ਨੇ, ਕਹਿੰਦੇ ਨੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਪਰਮਾਤਮਾ ਇੱਕ ਹੈ, ਪ੍ਰਸਾਦ ਹੁੰਦੀ ਕਿਰਪਾ, ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਉਸ ਪਰਮਾਤਮਾ ਨੂੰ ਪਹਿਚਾਣਿਆ ਜਾ ਸਕਦਾ ਹੈ, ਉਹਦੇ ਨਾਲ ਜੁੜਿਆ ਜਾ ਸਕਦਾ ਹੈ, ਉਹਨੂੰ ਮਿਲਿਆ ਜਾ ਸਕਦਾ ਹੈ, ਜੇ ਗੁਰੂ ਜੀ ਕਿਰਪਾ ਕਰ ਦੇਣ ਤਾਂ। ਹੁਣ ਅਗਲੀ ਪੰਕਤੀ ਸਾਨੂੰ ਸਮਝਾ ਰਹੇ ਨੇ, ਕਹਿੰਦੇ, ਊਜਲ ਕੈਹਾ ਚਿਲਕਣਾ ਘੋਟਮ ਕਾਲੜੀ ਮਸ। ਪੁਰਾਣੇ ਸਮਿਆਂ ਦੇ ਵਿੱਚ ਨਾ ਆਪਾਂ ਦੇਖਦੇ ਹਾਂ ਕਿ ਕੈਹੇ ਦੇ ਬਰਤਨ ਹੋਇਆ ਕਰਦੇ ਸਨ, ਕੈਹਾ ਕਾਂਸੀ ਕਹਿ ਲਓ। ਉਹ ਜਿਹੜੇ ਬਰਤਨ ਸੀ ਨਾ, ਬਾਹਰੋਂ ਬੜੇ ਲਿਸ਼ਕਦੇ ਸੀ, ਪਰ ਜਦੋਂ ਅੰਦਰੋਂ ਜਿੰਨਾ ਸਾਫ਼ ਕਰੀ ਜਾਓ, ਵਿੱਚੋਂ ਕਾਲਖ ਨਿਕਲਦੀ ਤੁਰੀ ਆਉਂਦੀ ਸੀ। ਘੋਟਮ ਕਾਲੜੀ ਮਸ, ਕਹਿੰਦੇ ਜਿਵੇਂ ਜਿਵੇਂ ਉਹਨੂੰ ਰਗੜੀ ਜਾਵਾਂਗੇ, ਰਗੜੀ ਜਾਵਾਂਗੇ, ਵਿੱਚੋਂ ਕਾਲੜੀ ਮਸ ਹੁੰਦੀ ਸਿਆਹੀ, ਕਾਲੀ ਸਿਆਹੀ ਵਾਂਗ ਅੰਦਰੋਂ ਕਹਿੰਦੇ ਉਹਦੇ ਵਿੱਚੋਂ ਕਾਲਖ ਨਿਕਲਦੀ ਤੁਰੀ ਆਉਂਦੀ ਸੀ। ਇਸੇ ਤਰ੍ਹਾਂ ਹੀ ਸਾਹਿਬ ਕਹਿੰਦੇ ਨੇ, ਧੂਤਿਆਂ ਜੂਠ ਨਾ ਉਤਰੇ ਜੇ ਸੋ ਧੋਵਾਂ ਤਿਸ। ਕਹਿੰਦੇ ਜਿੰਨਾ ਮਰਜ਼ੀ ਧੋ ਲਈਏ, ਪਰ ਕਹਿੰਦੇ ਉਹਦੇ ਅੰਦਰੋਂ ਜਿਹੜੀ ਕਾਲਖ ਹੈ ਨਾ, ਉਹ ਮਿਟਦੀ ਨਹੀਂ।
ਜਿੰਨੀ ਮਰਜ਼ੀ ਆਪਾਂ ਉਹਨੂੰ ਕੋਸ਼ਿਸ਼ ਕਰੀਏ ਕਿ ਕਹੇ ਦੇ ਬਰਤਨ ਦੇ ਵਿੱਚੋਂ ਜਿੰਨਾ ਮਰਜ਼ੀ ਸਾਫ਼ ਕਰੀਏ, ਪਰ ਉਹ ਕਾਲਖ ਮਿਟਦੀ ਨਹੀਂ। ਕਹਿੰਦੇ ਨੇ ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਨ। ਸਾਹਿਬ ਕਹਿੰਦੇ ਨੇ ਮੇਰੇ ਸੱਜਣ ਉਹ ਨੇ ਜਿਹੜੇ ਮੇਰੇ ਨਾਲ ਚੱਲਦੇ ਆ, ਜਦੋਂ ਮੈਂ ਤੁਰਨਾ ਹੈ ਨਾ, ਜਦੋਂ ਮੈਂ ਜਾਣਾ ਮੇਰੇ ਨਾਲ ਜਾਣ। ਕਿੱਥੇ ਜਾਣਾ ਹੈ? ਹੁਣ ਅਸੀਂ ਜਦੋਂ ਮਰ ਕੇ, ਅਸੀਂ ਕਹਿੰਦੇ ਕਿ ਅਸੀਂ ਤਾਂ ਮਰ ਕੇ ਸਾਡੇ ਨਾਲ ਸ਼ਾਇਦ ਮੇਰੇ ਸੱਜਣ ਤੁਰ ਜਾਣਗੇ। ਨਹੀਂ, ਜਦੋਂ ਵੀ ਮੈਂ ਇਹ ਸਵਾਸ ਲੈ ਰਿਹਾ, ਇਹ ਜੀਵਨ ਦੇ ਵਿੱਚ ਮੈਂ ਵਿਚਰ ਰਿਹਾ, ਮੇਰੇ ਸੱਜਣ ਕਿਹੜੇ ਨੇ? ਮੇਰੇ ਚੰਗੇ ਗੁਣ, ਮੈਨੂੰ ਚੰਗੀ ਰਾਏ ਦੇਣ ਵਾਲੇ, ਚੰਗੇ ਜਿਹੜੇ ਮੇਰੇ ਬੁਰੇ ਭਲੇ ਦੀ ਜਿਹੜੀ ਪਹਿਚਾਣ ਕਰਨ ਦੇ ਵਾਸਤੇ ਮੇਰੇ ਅੰਦਰ ਗੁਣ ਵਸੇ ਹੋਏ ਨੇ, ਉਹ ਹਮੇਸ਼ਾ ਮੇਰੇ ਨਾਲ ਚੱਲਦੇ ਨੇ। ਹੁਣ ਔਗਣ ਨੇ, ਔਗਣ ਇਨਸਾਨ ਦੇ ਨਾਲ ਚੱਲਦੇ ਨੇ। ਜੇ ਔਗਣ ਨੇ, ਜਿੱਥੇ ਮਰਜ਼ੀ ਚਲਿਆ ਜਾ, ਔਗਣਾਂ ਨੇ ਤੈਨੂੰ ਬੇਸ਼ੱਕ ਇੱਥੇ ਘਰ ਛੱਡ ਦੇ, ਇੱਥੇ ਤੇਰੇ ਲੋਕਾਂ ਦੇ ਨਾਲ ਵਿਗੜਨ ਲੱਗ ਗਈ। ਬੇਸ਼ੱਕ ਵਿਦੇਸ਼ਾਂ ਦੇ ਵਿੱਚ ਚਲਿਆ ਜਾ, ਜਿੱਥੇ ਮਰਜ਼ੀ ਚਲਿਆ ਜਾ, ਉਹ ਤੇਰੇ ਔਗਣਾਂ ਨੇ ਤੈਨੂੰ ਫੇਰ ਦੁਬਾਰੇ ਕਹਿੰਦੇ ਉੱਥੇ ਫੇਰ ਲੈ ਆਉਣਾ ਜਿੱਥੇ ਤੂੰ ਪਹਿਲਾਂ ਸੀ। ਜੇ ਗੁਣ ਨੇ ਅੰਦਰ, ਗੁਣ ਚੰਗੇ ਨੇ, ਚੰਗੇ ਅੰਦਰ ਤੇਰੇ ਪ੍ਰਭਾਵ ਪਾਉਣਗੇ, ਜਿੱਥੇ ਮਰਜ਼ੀ ਚਲਿਆ ਜਾ, ਉਹ ਗੁਣਾਂ ਨੇ ਆਪਣੇ ਆਪ ਹੀ ਤੈਨੂੰ ਉੱਪਰ ਚੁੱਕ ਦੇਣਾ, ਉੱਚਾ ਚੁੱਕ ਦੇਣਾ। ਅਗਲੀ ਹੁਣ ਪੰਕਤੀ ਕਹਿੰਦੇ ਨੇ ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚੱਲਣ, ਜਿੱਥੇ ਲੇਖਾ ਮੰਗੀਏ ਤਿੱਥੇ ਖੜੇ ਦਿਸਨ। ਕਹਿੰਦੇ ਜਿੱਥੇ ਵੀ ਲੇਖਾ ਮੰਗਿਆ ਜਾਏਗਾ ਨਾ, ਇਹ ਤੋਂ ਭਾਵ ਲੇਖਾ ਮੰਗਣ ਤੋਂ ਕੀ ਹੈ ਕਿ ਲੇਖਾ ਸਾਡੇ ਮਰਨ ਤੋਂ ਬਾਅਦ ਚ ਮੰਗਣਗੇ ਤੇ ਮੇਰੇ ਜਿਹੜੇ ਦੋਸਤ ਹੋਣਗੇ ਮੇਰੇ ਨਾਲ ਖੜਨਗੇ। ਹੁਣ ਦੋਸਤ ਤਾਂ ਕਈ ਵਾਰੀ, ਹੁਣ ਕੋਈ ਸ਼ਰਾਬੀ ਹੈ, ਕੋਈ ਅਮਲੀ ਹੈ, ਕੋਈ ਨਸ਼ਈ ਹੈ, ਇਹ ਸੁਭਾਵਿਕ ਹੀ ਹੈ ਗੁਰਮੁਖੋ, ਜਿਹੋ ਜਿਹਾ ਇਨਸਾਨ ਹੈ ਉਹਦੇ ਸੱਜਣ ਵੀ ਉਹੋ ਜਿਹੇ ਹੋਣਗੇ। ਇਹ ਸੰਗਤ ਦਾ ਅਸਰ ਪੈਂਦਾ ਹੈ। ਜੇ ਆਪਾਂ ਹੁਣ ਸਮਾਜਿਕ ਤੌਰ ਤੇ ਦੇਖਾਂਗੇ ਨਾ, ਜਿਹੇ ਜਿਹੇ ਇਨਸਾਨ ਨੂੰ ਆਪਾਂ ਦੇਖ ਲਈਏ ਕਿ ਇਹ ਇਨਸਾਨ ਕੈਸਾ ਹੈ, ਉਹਦੀ ਸੰਗਤ ਤੋਂ ਪਤਾ ਲੱਗ ਜਾਏ ਕਿ ਕਿਹੋ ਜਿਹੀ ਸੰਗਤ ਕਰਦਾ ਹੈ। ਜੇ ਮਾੜਾ ਇਨਸਾਨ ਹੈ ਤਾਂ ਸੁਭਾਵਿਕ ਹੀ ਹੈ, ਪਤਾ ਹੀ ਹੈ ਕਿ ਮਾੜੀ ਸੰਗਤ ਵਿੱਚ ਪਿਆ ਹੋਇਆ, ਸੰਗਤ ਮਾੜੀ ਹੈ। ਪਰ ਇੱਥੇ ਕਿਹੜੇ ਸੱਜਣ ਦੀ ਗੱਲ ਕਰ ਰਹੇ ਨੇ? ਇੱਥੇ ਕਹਿ ਰਹੇ ਨੇ ਗੁਣਾਂ ਵਾਲੇ ਸੱਜਣ, ਜਿਹੜੇ ਸਾਡੇ ਅੰਦਰ ਗੁਣ ਰੂਪੀ ਮੇਰੇ ਸੱਜਣ ਨੇ ਨਾ, ਜਦੋਂ ਲੇਖਾ ਮੰਗੀਏ, ਕਹਿੰਦੇ ਜਿੱਥੇ ਕਿਤੇ ਵੀ ਔਕੜ ਪੈ ਗਈ ਉੱਥੇ ਮੇਰੇ ਗੁਣਾਂ ਨੇ ਆ ਕੇ ਜ਼ਾਹਰ ਹੋ ਜਾਣਾ, ਉਜਾਗਰ ਹੋ ਜਾਣਾ। ਮੰਨ ਲਓ ਚਾਰ ਸ਼ਰਾਬੀ ਬੈਠੇ ਹੋਏ ਨੇ, ਤੂੰ ਕਿਤੇ ਜਾ ਕੇ ਉਹਨਾਂ ਦੇ ਵਿੱਚ ਬੈਠ ਗਿਆ, ਕਿਤੇ ਵਿਆਹ ਸ਼ਾਦੀ ਦੇ ਵਿੱਚ ਚਲੇ ਗਏ, ਟੇਬਲ ਤੇ ਬੈਠੇ ਨਾ, ਟੇਬਲ ਤੇ ਵਿਆਹ ਸ਼ਾਦੀ ਦੇ ਵਿੱਚ ਚਾਰੋਂ ਬੈਠੇ ਨੇ, ਬਾਜਵਾ ਤੂੰ ਵੀ ਬੈਠ ਗਿਆ, ਉਹਨਾਂ ਨੇ ਕਹਿਣਾ ਲੈ ਹੁਣ ਤੂੰ ਵੀ ਥੋੜ੍ਹੀ ਜਿਹੀ ਘੁੱਟ ਲਾ ਲੈ। ਪਰ ਉਸ ਸਮੇਂ ਮੇਰਾ ਕਿਹੜਾ ਸੱਜਣ, ਮੇਰਾ ਜਿਹੜਾ ਗੁਣ ਹੈ ਅੰਦਰ, ਕਿ ਮੇਰਾ ਸੱਜਣ ਹੈ ਗੁਣ ਮੇਰਾ ਅੰਦਰ, ਉਹਨੇ ਕਹਿਣਾ ਨਾ, ਕਿ ਮੈਨੂੰ ਮੇਰੇ ਮਾਲਕ ਨੇ ਸਮਝਾਇਆ, ਜਦ ਪੀਤੇ ਮਤ ਦੂਰ ਹੋਏ ਵਰਲ ਪਏ ਵਿਚਾਏ, ਆਪਣਾ ਪਰਾਇਆ ਨਾ ਪਛਾਣੇ ਖਸਮੋਂ ਧੱਕੇ ਖਾਏ। ਇਹ ਮੇਰੇ ਸੱਜਣ ਨੇ, ਗੁਰੂ ਜੀ ਨੇ ਜਿਹੜੇ ਮੈਨੂੰ ਗੁਣ ਦਿੱਤੇ ਨੇ ਕਿ ਨਾ ਭਰਾਵਾ ਮੈਨੂੰ ਤਾਂ ਪਤਾ ਹੈ ਕਿ ਜਿਹਦੇ ਪੀਣ ਦੇ ਨਾਲ ਮੱਤ ਦੂਰ ਹੋ ਜਾਂਦੀ ਹੈ ਨਾ, ਮਾੜੇ ਫਤੂਰ ਦਿਮਾਗ ਦੇ ਵਿੱਚ ਬੈਠਦੇ ਨੇ, ਮੈਂ ਇਹਨਾਂ ਤੋਂ ਕੀ ਲੈਣਾ।
ਉੱਥੇ ਫਿਰ ਕਹਿੰਦੇ ਨਾਲ ਖੜ ਜਾਂਦੇ ਨੇ ਜਿਹੜੇ ਗੁਣ ਨੇ। ਮਾੜੇ ਤੈਨੂੰ ਰਸਤੇ ਦੇ ਉੱਪਰ ਤੁਰਨ ਲੱਗਿਆ ਰੋਕ ਲੈਣਗੇ ਕਿ ਨਹੀਂ, ਇਹ ਰਸਤੇ ਨਹੀਂ ਜਾਣਾ, ਇਹ ਮਾੜਾ ਰਸਤਾ ਹੈ। ਅਗਲੀ ਪੰਕਤੀ ਕਹਿੰਦੇ ਨੇ, ਕੋਠੇ ਮੰਡਪ ਮਾੜੀਆਂ ਪਾਸੋਂ ਚਿਤ ਵਿਆਹਾ। ਹੁਣ ਅਗਲਾ ਸਾਨੂੰ ਪ੍ਰਮਾਣ ਦੇ ਕੇ ਸਮਝਾ ਰਹੇ ਨੇ, ਕਹਿੰਦੇ ਜਿੰਨੇ ਨਾ ਮਕਾਨ ਹੋਵੇ ਬੜਾ ਸੋਹਣਾ, ਬਾਹਰੋਂ ਲਿਪਾ ਪੋਚੀ ਬੜੀ ਕੀਤੀ ਹੋਵੇ, ਬੜਾ ਚੂਨਾ ਗੇਰੂ ਕੀਤਾ ਹੋਵੇ, ਬੜੀ ਸਜਾਵਟ ਬਾਹਰੋਂ ਬਣਾਈ ਹੋਵੇ, ਪਰ ਕਹਿੰਦੇ ਨੇ ਢੱਠੀਆਂ ਕੰਮ ਨਾ ਆਵਨੇ ਵਿੱਚੋਂ ਸੱਖਣੀਆਂ ਹਾਂ। ਪਰ ਕਹਿੰਦੇ ਵਿੱਚੋਂ ਤਾਂ ਸੱਖਣੇ ਨੇ, ਵਿੱਚੋਂ ਖਾਲੀ ਨੇ, ਫਿਰ ਉਹ ਢਹੇ ਹੋਏ ਕਿਸ ਕੰਮ ਆਉਣਗੇ? ਇਸੇ ਤਰ੍ਹਾਂ ਹੀ ਗੁਰਮੁਖੋ ਜਿਹੜੇ ਇਨਸਾਨ ਵਿੱਚੋਂ ਖਾਲੀ ਨੇ, ਔਗਣਾਂ ਦੇ ਭਰੇ ਹੋਏ ਨੇ, ਬਾਹਰੋਂ ਭਾਵੇਂ ਜਿੰਨਾ ਮਰਜ਼ੀ ਲਿਸ਼ਕ ਲਈਏ, ਬਾਹਰੋਂ ਜਿੰਨੇ ਮਰਜ਼ੀ ਪਹਿਰਾਵੇ ਪਹਿਨ ਲਈਏ, ਬੜਾ ਸ਼ੋਅ ਕਰੀਏ ਕਿ ਮੈਂ ਬੜਾ ਗਿਆਨੀ ਹਾਂ, ਮੈਂ ਗੁਣਵਾਨ ਹਾਂ, ਮੇਰੇ ਅੰਦਰ ਆਹ ਗੁਣ ਨੇ, ਨਹੀਂ, ਇਹ ਤੇਰੇ ਗੁਣਾਂ ਨੇ ਤੈਨੂੰ ਜ਼ਾਹਰ ਕਰਨਾ ਹੈ। ਬੇਸ਼ੱਕ ਬਾਣਾ ਨਾ ਬਾਹਰਲਾ ਭਾਵੇਂ, ਹੁਣ ਕਿਸਾਨ ਹੈ, ਕੋਈ ਰਕਸ਼ਾ ਚਾਲਕ ਹੈ, ਉਹ ਹਰ ਸਮੇਂ ਇਹ ਥੋੜ੍ਹੀ ਕਿ ਵੀ ਉਹ ਵਿਚਾਰਾ ਕਿਸਾਨ ਹੁਣ ਖੇਤਾਂ ਦੇ ਵਿੱਚ ਝੋਨਾ ਵੀ ਲਾਉਣਾ, ਵੱਟਾਂ ਵੀ ਪੋਚਣੀਆਂ ਨੇ, ਕਿੰਨਾ ਕੁਛ ਕਰਨਾ ਹੈ। ਇਹਦਾ ਮਤਲਬ ਕਿਤੇ ਉਹ ਔਗਣਾਂ ਦਾ ਭਰਿਆ ਥੋੜ੍ਹੀ ਹੈ, ਉਹਦੇ ਅੰਦਰ ਵੀ ਕਿੰਨੇ ਗੁਣ ਹੋ ਸਕਦੇ ਨੇ, ਕਿੰਨੇ ਗੁਣ ਨੇ ਉਹਦੇ ਅੰਦਰ ਵੀ। ਹੁਣ ਇਸੇ ਤਰ੍ਹਾਂ ਕੋਈ ਰਕਸ਼ਾ ਚਾਲਕ ਹੈ, ਕੋਈ ਗਰੀਬ ਹੈ, ਉਹ ਨਹੀਂ, ਉਹ ਸੰਤ ਨਹੀਂ ਹੋ ਸਕਦਾ, ਉਹ ਸਾਧ ਨਹੀਂ ਹੋ ਸਕਦਾ? ਹੋ ਸਕਦਾ, ਉਹਦੇ ਅੰਦਰ ਵੀ ਕਿੰਨੇ ਗੁਣ ਹੋ ਸਕਦੇ ਨੇ, ਉਹ ਤੋਂ ਵੀ ਚੰਗਿਆਈਆਂ ਲੈ ਸਕਦੇ ਨੇ। ਅਗਲੀ ਪੰਕਤੀ ਹੁਣ ਸਮਝਾ ਰਹੇ ਨੇ, ਕਹਿੰਦੇ ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸੰਨ। ਹੁਣ ਜਿਹੜਾ ਬਗਲਾ ਹੈ ਕਹਿੰਦੇ ਉਹਦੇ ਨੇ ਜਿਹੜੇ ਆਪਣਾ ਦੇਖਦੇ ਆ ਕਿ ਬੜੇ ਸੋਹਣੇ ਖੰਭ ਨੇ, ਬੜਾ ਸੋਹਣਾ ਦੇਖਣ ਨੂੰ ਬਗਲਾ ਲੱਗਦਾ ਹੈ, ਪਰ ਕਹਿੰਦੇ ਤੀਰਥ ਦੇ ਉੱਪਰ ਵਾਸਾ ਕਰ ਲਵੇ ਜਾ ਕੇ, ਉਹਦੀ ਆਦਤ ਕੀ ਹੈ? ਘੁੱਟ ਘੁੱਟ ਜੀਅ ਖਾਵਣੇ। ਕਹਿੰਦੇ ਜੀਵਾਂ ਦੇ ਗਲ ਘੁੱਟਦਾ ਹੈ ਉਹ, ਔਰ ਕਹਿੰਦੇ ਉਹਨਾਂ ਨੂੰ ਖਾਂਦਾ ਹੈ। ਕਹਿੰਦੇ ਬੱਗੇ ਨਾ ਕਹੀਅਨ, ਕਹਿੰਦੇ ਉਹਨੂੰ ਅਸੀਂ ਚਿੱਟਾ ਉਹਨੂੰ ਕਹਿ ਦਿਆਂਗੇ ਕਿ ਵੀ ਇਹ ਪਵਿੱਤਰ ਹੈ? ਨਹੀਂ, ਕਹਿੰਦੇ ਉਹਨੂੰ ਪਵਿੱਤਰ ਨਹੀਂ ਕਿਹਾ ਜਾ ਸਕਦਾ, ਉਹਨੂੰ ਆਖਿਆ ਨਹੀਂ ਜਾ ਸਕਦਾ ਕਿ ਇਹ ਬੜਾ ਵਧੀਆ ਹੈ। ਅੱਗੇ ਕਹਿੰਦੇ ਨੇ ਹੁਣ ਅਗਲਾ ਪ੍ਰਮਾਣ ਦੇ ਰਹੇ ਨੇ। ਪਹਿਲਾਂ ਆਪਾਂ ਨੂੰ ਦਿੱਤਾ ਕਿ ਸੋਹਣੇ ਕੋਠੇ ਮੰਡਪ ਮਾੜੀਆਂ ਦਾ ਪ੍ਰਮਾਣ ਦਿੱਤਾ ਹੈ, ਫਿਰ ਹੁਣ ਬਗਲੇ ਦਾ ਦਿੱਤਾ ਹੈ, ਹੁਣ ਤੀਸਰਾ ਪ੍ਰਮਾਣ ਦੇ ਰਹੇ ਨੇ, ਸਿੰਮਲ ਰੁੱਖ ਸਰੀਰ ਮੈਂ ਮੈਜਨ ਦੇਖ ਭੁਲੰਨ। ਕਹਿੰਦੇ ਜਿਵੇਂ ਸਿੰਬਲ ਦਾ ਰੁੱਖ ਹੈ ਨਾ, ਦੂਰੋਂ ਕਹਿੰਦੇ ਪੰਛੀ ਆਉਂਦੇ ਨੇ, ਮੈਜਨ ਕਹਿੰਦੇ ਤੋਤਾ, ਕਹਿੰਦੇ ਤੋਤੇ ਆਉਂਦੇ ਨੇ ਨਾ ਉਹਦੇ ਉੱਪਰ, ਕਹਿੰਦੇ ਤੋਤੇ ਆ ਕੇ ਬੈਠਦੇ ਨੇ, ਦੇਖਦੇ ਨੇ ਆ ਕੇ, ਇਹਦਾ ਫਲ ਤਾਂ ਕਿਸੇ ਕੰਮ ਨਹੀਂ, ਇਹਦੀ ਛਾਂ ਵੀ ਨਹੀਂ, ਇਹਦੀ ਲੱਕੜ ਵੀ ਕੰਮ ਨਹੀਂ ਆ ਰਹੀ। ਆਪਾਂ ਦੇਖਦੇ ਨੇ ਕਿ ਸਿੰਬਲ ਦੀ ਲੱਕੜ ਕੰਮ ਨਹੀਂ ਆ ਰਹੀ, ਤੇ ਪਰ ਕਹਿੰਦੇ ਉਹ ਨਿਰਾਸ਼ ਹੋ ਕੇ ਮੁੜ ਜਾਂਦੇ ਨੇ। ਇਸੇ ਤਰ੍ਹਾਂ ਹੀ ਜਿਹੜੇ ਔਗਣਾਂ ਵਾਲੇ ਇਨਸਾਨ ਨੇ, ਦੇਖਣ ਨੂੰ ਤਾਂ ਬਾਹਰੋਂ ਬੜਾ ਸੋਹਣਾ ਪਹਿਰਾਵਾ ਲੱਗੇਗਾ, ਪਹਿਲੀ ਪਹਿਲੀ ਵਾਰ ਤਾਂ ਨਾ ਆਪਾਂ ਨੂੰ ਇੰਜ ਲੱਗੇਗਾ ਕਿ ਬੜਾ ਮੇਰਾ ਹਮਦਰਦੀ ਹੈ, ਬੜਾ ਮੇਰੇ ਨਾਲ ਇਹਨੂੰ ਬੜੀ ਸਹਾਨੁਭੂਤੀ ਹੈ, ਬੜਾ ਮੇਰਾ ਹਮਦਰਦੀ ਹੈ ਕਿ ਬੜੀ ਇਹ ਮੇਰੀ ਸਾਰ ਲੈਂਦਾ ਹੈ। ਪਰ ਗੁਰਮੁਖੋ ਜਦੋਂ ਅਸੀਂ ਉਹਦੇ ਨਾਲ ਵਰਤਾਂਗੇ ਨਾ ਵਰਤਾਂਗੇ, ਉਦੋਂ ਪਤਾ ਲੱਗਣਾ ਕਿ ਅੰਦਰੋਂ ਜ਼ਹਿਰ ਦਾ ਭਰਿਆ ਪਿਆ ਇਹ ਤਾਂ।
ਇਹ ਤੈਨੂੰ ਮਰਵਾ ਕੇ ਰੱਖ ਦੇਗਾ, ਤੈਨੂੰ ਛੱਡੇਗਾ ਨਹੀਂ, ਅੰਦਰੋਂ ਜ਼ਹਿਰ ਦਾ ਭਰਿਆ ਪਿਆ ਹੈ। ਤੇ ਗੁਰਮੁਖੋ, ਇਸੇ ਤਰ੍ਹਾਂ ਹੀ ਜਿਹੜਾ ਸਿੰਬਲ ਦਾ ਰੁੱਖ ਹੈ, ਦੇਖਣ ਨੂੰ ਬੜਾ ਉੱਚਾ ਹੈ, ਬੜਾ ਦੂਰੋਂ ਦੇਖ ਕੇ ਪੰਛੀ ਆਉਂਦੇ ਨੇ ਕੋਲ, ਪਰ ਕਹਿੰਦੇ ਜਦੋਂ ਕੋਲ ਆ ਕੇ ਦੇਖਦੇ ਨੇ ਨਾ, ਉਦੋਂ ਨਿਰਾਸ਼ ਹੋ ਕੇ ਮੁੜ ਜਾਂਦੇ ਨੇ। ਕਹਿੰਦੇ ਸੇ ਫਲ ਕੰਮ ਨ ਆਵਨੀ ਤੇ ਗੁਣ ਮੈਂ ਤਨ ਹਨ। ਕਹਿੰਦੇ ਉਹਦੇ ਫਲ ਕਿਸੇ ਕੰਮ ਆਉਂਦੇ ਨੇ? ਨਹੀਂ ਕਿਸੇ ਕੰਮ ਆਉਂਦੇ। ਇਸੇ ਤਰ੍ਹਾਂ ਹੀ ਆਪਣੇ ਆਪ ਨੂੰ ਕਹੀਏ ਕਿ ਮੈਂ ਵੀ ਉਹੋ ਜਿਹਾ ਹਾਂ, ਮੇਰੇ ਅੰਦਰ ਗੁਣ ਤਾਂ ਕੋਈ ਹੈ ਹੀ ਨਹੀਂ। ਹੁਣ ਅਗਲੀ ਪੰਕਤੀ 'ਚ ਕਹਿੰਦੇ ਨੇ ਅੰਧਲੇ ਭਾਰ ਉਠਾਇਆ। ਹੁਣ ਅਗਲਾ ਪ੍ਰਮਾਣ ਦੇ ਰਹੇ ਨੇ, ਕਹਿੰਦੇ ਨੇ ਅੰਧਲੇ ਭਾਰ ਉਠਾਇਆ ਡੂਗਰ ਬਾਟ ਬਹੁਤ। ਕਹਿੰਦੇ ਜਿਵੇਂ ਅੰਨ੍ਹਾ ਇਨਸਾਨ ਹੋਵੇ, ਅੱਖਾਂ ਤੋਂ ਦੀਂਹਦਾ ਨਾ ਹੋਵੇ, ਸਿਰ ਦੇ ਉੱਪਰ ਭਾਰ ਚੱਕਿਆ ਹੋਵੇ, ਡੂਗਰ ਕਹਿੰਦੇ ਨੇ ਪਹਾੜੀ ਨੂੰ, ਕਹਿੰਦੇ ਪਹਾੜੀ ਦੇ ਉੱਪਰ ਰਸਤੇ ਦੇ ਉੱਪਰ ਲੱਭੇ ਕਿ ਮੈਂ ਪਹਾੜੀ ਪਾਰ ਕਰ ਜਾਵਾਂਗਾ, ਇਹ ਹੋ ਸਕਦਾ ਹੈ? ਕਹਿੰਦੇ ਨਹੀਂ, ਅੱਖੀਂ ਲੋੜੀ ਨਾ ਲਹਾਂ ਹਉ ਚੜ੍ਹ ਲੰਘਾਂ ਕਿਤ। ਕਹਿੰਦੇ ਜਦੋਂ ਅੱਖਾਂ ਹੀ ਹੈ ਨਹੀਂ, ਕਹਿੰਦੇ ਫਿਰ ਪਾਰ ਕਿਵੇਂ ਲੰਘਿਆ ਜਾਵੇਗਾ? ਇਸੇ ਤਰ੍ਹਾਂ ਹੀ ਸਾਡੇ ਜੀਵਨ ਦਾ ਇਹ ਜਿਹੜਾ ਨਾ ਜੀਵਨ ਦੇ ਵਿੱਚੋਂ ਅਸੀਂ ਪਾਰ ਲੰਘਣਾ ਹੈ, ਇਹ ਸਾਨੂੰ ਜ਼ਰੂਰੀ ਹੈ ਕਿ ਸਾਡੇ ਗਿਆਨ ਦੀਆਂ ਅੱਖਾਂ ਹੋਣੀਆਂ ਜ਼ਰੂਰੀ ਨੇ। ਇਹ ਨਹੀਂ ਕਿ ਅਸੀਂ ਕਹਾਂਗੇ ਸਾਨੂੰ ਤਾਂ ਅੱਖਾਂ ਹੈਗੀਆਂ ਜੀ, ਪਹਾੜ ਚੜ੍ਹ ਜਾਵਾਂਗੇ। ਕਿਹੜੀ ਪਹਾੜੀ ਤੇ ਗੱਲ ਕਰ ਰਹੇ ਨੇ ਗੁਰੂ ਜੀ? ਸਾਨੂੰ ਕਹਿ ਰਹੇ ਨੇ ਸਾਡੇ ਜੀਵਨ ਦੇ ਵਿੱਚ ਜੋ ਰਸਤੇ ਦੇ ਉੱਪਰ ਚੱਲ ਰਹੇ ਹਾਂ ਅਸੀਂ, ਇਸ ਜੀਵਨ ਰੂਪੀ ਰਸਤੇ ਦੇ ਉੱਪਰ ਲੰਘਣਾ ਹੈ, ਅਸੀਂ ਇਸ ਪਹਾੜੀ ਨੂੰ ਪਾਰ ਕਰਨਾ ਹੈ। ਪਰ ਕਰਾਂਗੇ ਕਿਵੇਂ? ਜਦੋਂ ਸਾਡੀ ਗਿਆਨ ਦੀਆਂ ਅੱਖਾਂ ਸਾਡੇ ਅੰਦਰ ਕੰਮ ਕਰਨਗੀਆਂ ਕਿ ਮੈਂ ਗਲਤ ਰਸਤੇ ਤਾਂ ਨਹੀਂ ਜਾ ਰਿਹਾ, ਮੈਂ ਗਲਤ ਸੰਗਤ ਦੇ ਵਿੱਚ ਤਾਂ ਨਹੀਂ ਪੈ ਰਿਹਾ, ਮੈਂ ਗਲਤ ਬੋਲ ਤਾਂ ਨਹੀਂ ਰਿਹਾ, ਮੈਂ ਗਲਤ ਸੁਣ ਤਾਂ ਨਹੀਂ ਰਿਹਾ, ਮੈਂ ਇਹਨਾਂ ਅੱਖਾਂ ਦੇ ਨਾਲ ਗਲਤ ਦੇਖ ਤਾਂ ਨਹੀਂ ਰਿਹਾ। ਅਗਲੀ ਪੰਕਤੀ ਹੁਣ ਸਾਨੂੰ ਸਮਝਾ ਰਹੇ ਨੇ, ਚਾਕਰੀਆਂ ਚੰਗਿਆਈਆਂ ਅਵਰ ਸਿਆਣਪ ਕਿਤ। ਕਹਿੰਦੇ ਜਿੰਨੀਆਂ ਮਰਜ਼ੀ ਚਲਾਕੀਆਂ ਕਰ ਲੈ ਤੂੰ, ਜਿੰਨਾ ਮਰਜ਼ੀ ਤੂੰ ਚੰਗਾ ਬਣ ਕੇ ਦਿਖਾ ਦੇ, ਪਰ ਤੇਰੀ ਸਿਆਣਪ ਕਿਸੇ ਕੰਮ ਨਹੀਂ ਆਉਣੀ। ਅਖੀਰਲੀ ਪੰਕਤੀ 'ਚ ਕਹਿੰਦੇ ਨੇ ਨਾਨਕ ਨਾਮ ਸੰਭਾਲ ਤੂੰ ਬੱਧਾ ਛੁਟੈ ਚਿੱਤ। ਅਖੀਰਲੀ ਪੰਕਤੀ ਸਾਨੂੰ ਸਮਝਾਤਾ ਹੈ, ਕਹਿੰਦੇ ਉਸ ਪਿਆਰੇ ਦੇ ਨਾਮ ਦੀ ਸੰਭਾਲ ਕਰ। ਨਾਮ ਤੋਂ ਭਾਵ ਉਹਦੇ ਗਿਆਨ ਦੀ, ਉਹਦੇ ਗੁਣਾਂ ਦੀ, ਉਹਦੇ ਗਿਆਨ ਦੀ ਤੂੰ ਅੰਦਰ ਸੰਭਾਲ ਕਰ, ਉਹਨੂੰ ਗੁਣ ਆਪਣੇ ਅੰਦਰ ਵਸਾ, ਉਸ ਪਰਮਾਤਮਾ ਦੇ ਨਾਮ ਰੂਪੀ ਗੁਣਾਂ ਨੂੰ ਅੰਦਰ ਵਸਾ। ਕਹਿੰਦੇ ਫਿਰ ਕਹਿੰਦੇ ਸੰਭਾਲ ਤੂੰ ਬੱਧਾ ਛੂਟੈ ਜਿੱਤ। ਕਹਿੰਦੇ ਜਿਹੜੇ ਵਿਕਾਰਾਂ ਦਾ ਤੂੰ ਬੰਨ੍ਹਿਆ ਪਿਆ, ਕਹਿੰਦੇ ਇਹ ਤੋਂ ਤੇਰਾ ਛੁਟਕਾਰਾ ਹੋ ਜਾਏਗਾ। ਸੋ ਗੁਰਮੁਖੋ, ਅੱਜ ਦਾ ਮੈਂ ਬਹੁਤ ਸਮਾਂ ਨਹੀਂ ਲੈਣਾ, ਮੈਨੂੰ ਪਤਾ ਕਿ ਗਰਮੀ ਦਾ ਟਾਈਮ ਹੈ, ਸਭ ਨੇ ਆਪੋ ਆਪਣੇ ਘਰਾਂ ਦੇ ਵਿੱਚ ਜਾ ਕੇ ਆਪਣੇ ਕਾਰਜ ਕਰਨੇ ਨੇ। ਹੁਣ ਇਸ ਤੋਂ ਬਾਅਦ ਦੇ ਵਿੱਚ ਮੈਂ ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਕਿ ਆਪਾਂ ਸੁਖਮਨੀ ਸਾਹਿਬ ਦੇ ਪਾਠਾਂ ਦੇ ਵਿੱਚ ਆਪਾਂ ਜੁੜਦੇ ਹਾਂ, ਹੌਲੀ ਹੌਲੀ ਇੱਕ ਕਰਕੇ, ਦੋ ਕਰਕੇ, ਤਿੰਨ ਕਰਕੇ ਆਪਾਂ ਜੁੜਦੇ ਜਾਈਏ। ਦੇਖੋ, ਆਪਾਂ ਪੁਰਾਣੀਆਂ ਬੀਬੀਆਂ, ਤੁਸੀਂ ਬਹੁਤ ਸਮੇਂ ਤੋਂ ਪਾਠ ਕਰਦੇ ਹੋ। ਬੜੀ ਮੈਨੂੰ ਖੁਸ਼ੀ ਹੋਈ ਕਿ ਜਦੋਂ ਆਪਣੀ ਛੋਟੀ ਜਿਹੀ ਬੇਟੀ ਇੱਕ ਆਪਣੀ ਇਸ ਪਾਠ ਦੇ ਵਿੱਚ ਜੁੜ ਕੇ ਉਹਨੇ ਸੁਖਮਨੀ ਸਾਹਿਬ ਦੇ ਪਾਠ ਨੂੰ ਸਿੱਖਿਆ ਔਰ ਨਾਲ ਆਪਣੇ ਸਹਿਯੋਗ ਦਿੱਤਾ। ਬੱਚਿਆਂ ਦਾ ਹੌਸਲਾ ਵੀ ਵਧਾਉਣਾ ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਇਹਨਾਂ ਬੱਚਿਆਂ ਦਾ ਹੌਸਲਾ ਵਧਾਈਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬੱਚੇ ਇਸ ਮਾਰਗ ਦੇ ਉੱਪਰ ਤੁਰਨ। ਜਿਵੇਂ ਕਿ ਆਪਣੀ ਬੀਬੀ ਖੁਸ਼ਪ੍ਰੀਤ ਪੁੱਤਰੀ ਸਰਦਾਰ ਅਵਤਾਰ ਸਿੰਘ ਦੀ, ਉਹ ਆਪਣੇ ਨਾਲ ਪਿਛਲੇ ਮੇਰੇ ਖਿਆਲ 2 ਮਹੀਨੇ ਹੋ ਗਏ ਨੇ ਜੁੜੀ ਨੂੰ, ਤੇ ਉਹਦਾ ਵੀ ਆਪਾਂ ਸਨਮਾਨ ਕਰਨਾ ਹੈ। ਦੂਸਰਾ ਆਪਣਾ ਬੇਟਾ ਬਲਕਰਨ ਸਿੰਘ ਨੀਟੂ, ਜਿਹੜੇ ਕਿ ਆਪਾਂ ਦੇਖਦੇ ਹਾਂ ਕਿ ਹਰ ਐਤਵਾਰ ਨੂੰ ਲਾਈਵ ਕਰਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਆਪਣੇ ਸੁਖਮਨੀ ਸਾਹਿਬ ਦੇ ਪਾਠਾਂ ਦੀਆਂ ਜਿਹੜੀਆਂ ਆਵਾਜ਼ਾਂ ਨੇ ਉਹ ਪਹੁੰਚ ਰਹੀਆਂ ਨੇ, ਉਹਨਾਂ ਦਾ ਵੀ ਸਨਮਾਨ ਕਰਨਾ। ਜੇ ਆਪਾਂ ਹੌਸਲਾ ਵਧਾਵਾਂਗੇ ਤਾਂ ਜਾ ਕੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੌਜਵਾਨਾਂ ਨੂੰ ਅੱਗੇ ਲਿਆ ਸਕਦੇ ਹਾਂ। ਕੋਸ਼ਿਸ਼ ਆਪਣੀ ਸਾਰਿਆਂ ਦੀ ਇਹੀ ਹੈ ਕਿ ਆਪਾਂ ਇਹਨਾਂ ਨੌਜਵਾਨਾਂ ਜੋ ਚੰਗਾ ਕੰਮ ਕਰਦੇ ਨੇ, ਚੰਗਾ ਉਪਰਾਲਾ ਕਰਦੇ ਨੇ, ਉਹਨਾਂ ਨੂੰ ਆਪਾਂ ਅੱਗੇ ਲੈ ਕੇ ਜ਼ਰੂਰ ਆਈਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬੱਚੇ ਇਹਨਾਂ ਮਾਰਗਾਂ ਦੇ ਉੱਪਰ ਚੱਲ ਕੇ, ਕਿਉਂਕਿ ਇਲੈਕਟ੍ਰੋਨਿਕ ਮੀਡੀਆ ਦਾ ਜ਼ਮਾਨਾ ਹੈ ਹੁਣ, ਇਸ ਮੀਡੀਆ ਦੇ ਨਾਲ ਜੁੜਨ ਦੇ ਨਾਲ ਸਾਡੀ ਆਵਾਜ਼ ਦੂਰ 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 ਤੱਕ ਜਾਂਦੀ ਹੈ। ਬੇਸ਼ੱਕ ਇੱਥੇ ਆਪਾਂ ਥੋੜ੍ਹੇ ਹੋਵਾਂਗੇ, ਪਰ ਇਹ ਜਿਹੜੀ ਆਵਾਜ਼ ਸਾਡੀ ਦੂਰ ਤੱਕ ਜਾਵੇਗੀ, ਸਾਡੇ ਵਿਦੇਸ਼ਾਂ ਦੇ ਵਿੱਚ ਬੱਚੇ ਆਪਾਂ ਦੇਖ ਰਹੇ ਹਾਂ ਕਿ ਘਰ ਘਰ ਦੇ ਦੋ ਦੋ ਤਿੰਨ ਤਿੰਨ ਇੱਕ ਇੱਕ ਬੱਚਾ ਸਾਰੇ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਨੇ, ਉਹ ਇੱਦਾਂ ਪਿੰਡ ਦੇ ਨਾਲ ਜੁੜ ਸਕਦੇ ਨੇ। ਉਹ ਇਹੀ ਇੱਕ ਜ਼ਰੀਆ ਹੈ ਇਲੈਕਟ੍ਰੋਨਿਕ ਮੀਡੀਆ ਦਾ, ਇੰਟਰਨੈਟ ਦੇ ਰਾਹੀਂ ਆਪਣੇ ਪਿੰਡ ਦੇ ਨਾਲ ਜੁੜੇ ਰਹਿਣਗੇ। ਬਹੁਤ ਵੱਡਾ ਉਪਰਾਲਾ ਸਰਦਾਰ ਬਲਕਰਨ ਸਿੰਘ ਦਾ। ਹੁਣ ਮੈਂ ਬੇਨਤੀ ਕਰਾਂਗਾ ਕਿ ਬਾਹਰੋਂ ਸਰਦਾਰ ਗੁਰਿੰਦਰ ਸਿੰਘ ਹੋਰੀ ਅੰਦਰ ਆ ਜਾਣ, ਸੁਖਮਨੀ ਸਾਹਿਬ ਵਾਲੇ ਜਿੰਨੇ ਵੀ ਆਪ ਬੈਠੇ ਹੋ, ਤੇ ਆਪਾਂ ਇਹ ਬੱਚੇ ਦਾ ਔਰ ਬੱਚੀ ਦਾ ਸਨਮਾਨ ਕਰਨਾ ਹੈ। ਆਪਾਂ ਮੋਮੈਂਟੋ ਦੇ ਕੇ ਇਹਨਾਂ ਬੱਚਿਆਂ ਨੂੰ ਸਨਮਾਨਿਤ ਕਰਨਾ ਹੈ, ਤਾਂ ਕਿ ਇਹਨਾਂ ਦਾ ਵੀ ਹੋਰ ਹੌਸਲਾ ਵਧੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਿਹੜੀ ਆਵਾਜ਼ ਨੂੰ ਹੋਰ ਵੀ ਵਿਦੇਸ਼ਾਂ ਤੱਕ ਪਹੁੰਚਾਉਣ।